ਹਾੜੀ ਦੀਆਂ ਫਸਲਾਂ ਦੀ ਕਾਸ਼ਤ ਅਤੇ ਪਰਾਲੀ ਦੇ ਸੁਚੱਜੇ ਪ੍ਰਬੰਧਨ ਸੰਬੰਧੀ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਮੋਗਾ ਵਿਖੇ ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਜ਼ਿਲ੍ਹੇ ਦੇ ਕਈ ਪਿੰਡਾਂ ਤੋਂ ਆਏ ਕਿਸਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਪ੍ਰਦਰਸ਼ਨੀ ਲਗਾ ਕੇ ਕਿਸਾਨਾਂ ਨੂੰ ਵੱਖ-ਵੱਖ ਮਸ਼ੀਨਾਂ ਅਤੇ ਨਵੀਆਂ ਤਕਨੀਕਾਂ ਬਾਰੇ ਜਾਣੂ ਕਰਵਾਇਆ ਗਿਆ। ਹੜ੍ਹ ਪੀੜਤ ਕਿਸਾਨਾਂ ਨੂੰ ਕਣਕ ਦੇ ਮੁਫਤ ਬੀਜ ਵੰਡਣ ਦਾ ਵੀ ਐਲਾਨ ਕੀਤਾ ਗਿਆ। ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਅਪੀਲ ਕੀਤੀ ਗਈ ਕਿ ਕੋਈ ਵੀ ਕਿਸਾਨ ਪਰਾਲੀ ਨੂੰ ਅੱਗ ਨਾ ਲਗਾਵੇ।
ਅ, ਸਤਿ ਸ਼੍ਰੀ ਅਕਾਲ ਜੀ। ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਡੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁ- ਖੁੱਡੀਆਂ ਜੀ ਔਰ ਸਾਡੇ ਅ, ਇਹਨਾਂ ਵੱਲੋਂ ਜਿਹੜੇ ਪੂਰੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਜ਼ਿਲ੍ਹਾ ਐਗਰੀਕਲਚਰ ਆਫਿਸ ਵੱਲੋਂ ਇਹ ਮੇਲੇ ਲਗਾਏ ਜਾ ਰਹੇ ਆ, ਜਿਹਦੇ ਵਿੱਚ ਸਾਡੇ ਕਿਸਾਨ ਵੀਰਾਂ ਨੂੰ ਅ, ਵੱਖ-ਵੱਖ ਜਿਹੜੀਆਂ ਹੈਗੀਆਂ ਨੇ ਨਵੀਆਂ ਖੇਤੀਆਂ ਦੀ ਸਿਖਲਾਈ ਔਰ ਜਿਸ ਤਰ੍ਹਾਂ ਹੁਣ ਪਰਾਲੀ ਜਿਹੜਾ ਹੈਗਾ ਸਾੜਨ ਅ, ਅ, ਤੋਂ ਲੈ ਕੇ, ਪਹਿਲਾਂ ਸਾਡਾ ਮੋਗਾ ਜ਼ਿਲ੍ਹਾ ਬਹੁਤ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਸਾਡਾ ਪਹਿਲੇ ਜਾਂ ਦੂਸਰੇ ਸਥਾਨ 'ਤੇ ਹੁੰਦਾ ਸੀ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਪਰਾਲੀ ਸਾੜੀ ਜਾਂਦੀ ਸੀਗੀ। ਬਟ ਮੈਂ ਸਾਡੇ ਖੇਤੀਬਾੜੀ ਅਫਸਰ ਡਾਕਟਰ ਗੁਰਪ੍ਰੀਤ ਸਿੰਘ ਜੀ, ਸਾਡੇ ਮੈਡਮ ਔਰ ਸਾਰੇ ਇਹਨਾਂ ਦੇ ਡਿਪਾਰਟਮੈਂਟ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਕਿ ਅ, ਪਿਛਲੇ ਕੁਝ ਸਾਲਾਂ ਤੋਂ ਸਾਡੇ ਮੋਗੇ ਜ਼ਿਲ੍ਹਾ ਜਿਹੜਾ ਹੈਗਾ ਉਹ ਅ, ਬਹੁਤ ਮੈਨੂੰ ਜ਼ਿਲ੍ਹਿਆਂ ਨੂੰ ਜ਼ਿਲ੍ਹਿਆਂ ਤੋਂ ਜਿਹੜਾ ਅ, ਅ, ਅੱਗੇ ਚਲਾ ਗਿਆ ਜਿੱਥੇ ਪਰਾਲੀ ਨਹੀਂ ਸਾੜੀ ਜਾਂਦੀ। ਵੱਖ-ਵੱਖ ਅੱਜ ਲਗਾਈਆਂ ਗਈਆਂ ਨੇ ਔਰ ਇੱਕ ਨਵੀਂ ਜਿਹੜੀ ਮਸ਼ੀਨ ਇੰਟਰੋਡਿਊਸ ਕੀਤੀ ਹੈ, ਅ, ਪਰਾਲੀ ਦਾ ਜਿਹੜਾ ਅ, ਗੱਠਾ ਬਣਾਉਂਦੀ ਹੈ ਔਰ ਕਿਸਾਨ ਵੀਰਾਂ ਨੂੰ ਹੋਰ ਵੀ ਨਵੀਆਂ ਤਕਨੀਕਾਂ ਔਰ ਨਵੀਆਂ ਜਿਹੜੀਆਂ ਚੀਜ਼ਾਂ ਅ, ਸ- ਅਸੀਂ ਖੇਤੀ ਕਰ ਸਕਦੇ ਆ, ਉਹਨਾਂ ਬਾਰੇ ਸਿਖਲਾਈ ਦਿੱਤੀ ਜਾ ਰਹੀ ਹੈ। ਅੱਜ ਸਾਡੇ ਜ਼ਿਲ੍ਹਾ ਪੱਧਰੀ ਜਿਹੜਾ ਹੈਗਾ ਇਹ ਸਮਾਗਮ ਮੋਗਾ ਵਿੰਡਸਰ ਗਾਰਡਨ ਵਿਖੇ ਕੀਤਾ ਜਾ ਰਿਹਾ ਹੈ।
ਲਾਸਟ ਈਅਰ ਸੀਗਾ ਟੌਪ ਪੰਜ ਦੇ ਵਿੱਚ ਅੱਗਾਂ ਲਾਉਣ ਦੇ ਵਿੱਚ ਖੇਤਾਂ ਦੇ ਵਿੱਚ, ਉਹਦੇ ਵਿੱਚ ਅਸੀਂ ਭਾਰੀ ਗਿਰਾਵਟ ਲੈ ਕੇ ਆਵਾਂਗੇ। ਇਹ ਉਮੀਦ ਦੇ ਨਾਲ ਅਸੀਂ ਅੱਜ ਸਾਰੇ ਹੀ ਕਿਸਾਨਾਂ ਨੂੰ ਪਰਾਲੀ ਦੀ ਸਾਂਭ ਸੰਭਾਲ ਬਾਰੇ ਜਾਣਕਾਰੀ ਦੇ ਰਹੇ ਹਾਂ। ਅ, ਤੁਹਾਡੇ ਵੱਲੋਂ ਪੁੱਛਿਆ ਗਿਆ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ, ਤੇ ਸਭ ਤੋਂ ਪਹਿਲਾਂ ਮੈਂ ਅ, ਜਾਣਕਾਰੀ ਦਿੰਦਾ ਕਿ ਇਸ ਸਾਲ ਆਲਮੋਸਟ ਅਸੀਂ ਤਿੰਨ ਸੌ ਮਸ਼ੀਨਸ ਨਵੀਆਂ ਖਰੀਦੀਆਂ ਨੇ। ਉਹ ਖਰੀਦ ਕੇ ਉਹਨਾਂ ਦੀ ਇਲੈਕਟ੍ਰੋਨਿਕ ਫਿਜ਼ੀਕਲ ਵੈਰੀਫਿਕੇਸ਼ਨ ਵੀ ਹੋ ਚੁੱਕੀ ਹੈ, ਮਤਲਬ ਕਿ ਉਹ ਅ, ਕਿਸਾਨਾਂ ਨੇ ਖਰੀਦ ਲਈਆਂ ਤੇ ਉਹਨਾਂ ਨੂੰ ਇਮੀਡੀਏਟਲੀ ਯੂਜ਼ ਕਰ ਸਕਦੇ ਨੇ। ਇਸ ਤੋਂ ਇਲਾਵਾ ਕੱਲ੍ਹ ਹੀ ਅ, ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਦੇ ਆਦੇਸ਼ਾਂ ਤੇ ਅ, ਜ਼ਿਲ੍ਹਾ ਮੋਗਾ ਦੇ ਵਿੱਚ ਮੋਰ ਦੈਨ ਪੰਜ ਕਰੋੜ ਰੁਪੀਸ ਜਾਰੀ ਕੀਤੇ ਗਏ ਨੇ, ਜਿਹਦੇ ਨਾਲ ਕਿਸਾਨਾਂ ਨੂੰ ਹੋਰ ਮਸ਼ੀਨਾਂ ਅ, ਦਿੱਤੀਆਂ ਜਾਣਗੀਆਂ। ਇੱਥੇ ਇੱਕ ਬੜਾ ਇੰਪੋਰਟੈਂਟ ਕੰਮ ਅਸੀਂ ਵੀ ਕੀਤਾ ਹੈਗਾ ਐਤਕੀ ਜ਼ਿਲ੍ਹੇ ਦੇ ਵਿੱਚ। ਅਸੀਂ ਆਲਮੋਸਟ ਸੌ ਵਿਲੇਜਿਸ ਦੇ ਵਿੱਚ ਕਿਸਾਨਾਂ ਨਾਲ ਗੱਲ ਕੀਤੀ ਸੀਗੀ ਜਦੋਂ ਅਸੀਂ ਸੀਆਰਐਮ ਮਸ਼ੀਨਰੀ ਦੀ ਖਰੀਦ ਕਰਨੀ ਸੀਗੀ, ਤੇ ਜੋ ਕਿਸਾਨ ਭਰਾਵਾਂ ਵੱਲੋਂ ਜੋ ਜੋ ਮਸ਼ੀਨਰੀ ਦੀ ਮੰਗ ਕੀਤੀ ਗਈ, ਅਸੀਂ ਉਹਨਾਂ ਮਸ਼ੀਨਰੀਆਂ ਨੂੰ ਹੀ ਅਸੀਂ ਅਲਾਟ ਕੀਤਾ ਹੈ। ਫੋਰ ਐਗਜ਼ਾਮਪਲ, ਸਭ ਤੋਂ ਜ਼ਿਆਦਾ ਮ- ਮੰਗ ਸੁਪਰ ਸੀਡਰ ਮਸ਼ੀਨ ਦੀ ਹੈਗੀ ਹੈ, ਤੇ ਅਸੀਂ already more than eighty super seeders provide ਕਰ ਚੁੱਕੇ ਹਾਂ ਤੇ ਹੁਣ ਵੀ ਜੋ ਸਾਡਾ ਟੀਚਾ ਹੈਗਾ, ਜੋ ਵੀ ਸਾਨੂੰ ਇਹ ਪੈਸੇ ਮਿਲੇ ਨੇ, ਅਸੀਂ ਉਹਦੇ ਨਾਲ ਉਹੀ ਸੀ ਆਰ ਐਮ ਮਸ਼ੀਨਰੀ ਦੀ ਵੱਧ ਤੋਂ ਵੱਧ ਵੰਡ ਕਰਾਂਗੇ ਆਉਣ ਵਾਲੇ ਵਿਦਇਨ ਵਨ ਵੀਕ ਟਾਈਮ ਦੇ ਅੰਦਰ। ਤੇ ਇਸ ਤੋਂ ਇਲਾਵਾ ਅਸੀਂ ਆਪਦੀਆਂ ਟੀਮਾਂ ਦਾ ਗਠਨ ਕੀਤਾ ਹੋਇਆ ਹੈ। ਖੇਤੀਬਾੜੀ ਵਿਭਾਗ ਵੱਲੋਂ ਪਿੰਡਾਂ ਦੇ ਵਿੱਚ ਮਲਟੀਪਲ ਕੈਂਪਸ ਲਗਾ ਕੇ ਵੀ ਉਹਨਾਂ ਨੂੰ ਅਵੇਅਰ ਕੀਤਾ ਜਾ ਰਿਹਾ। ਜੋ ਵੀ ਪਿੰਡ ਹੈਗਾ, ਉੱਥੇ ਅਸੀਂ ਨੋਡਲ ਅਫਸਰ ਲਾਏ ਨੇ, ਉਹਨਾਂ ਦੇ ਨਾਲ ਅਸੀਂ ਮਸ਼ੀਨਾਂ ਦੀ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਵੀ ਇਹ ਪਿੰਡਾਂ ਦੇ ਵਿੱਚ ਆਹ ਮਸ਼ੀਨਾਂ ਅਵੇਲੇਬਲ ਹੈਗੀਆਂ ਨੇ। ਤੇ ਸਾਰੇ ਹੀ ਸਰਪੰਚਾਂ ਨੂੰ ਵੀ ਅਸੀਂ ਇੱਕੋ ਹੀ ਗੱਲ ਕਹੀ ਹੈ ਵੀ ਜੇਕਰ ਤੁਹਾਡੇ ਪਿੰਡ ਦੇ ਵਿੱਚ ਸਰਪੰਚ ਹੋਣ, ਕੋਆਪਰੇਟਿਵ ਹੋਣ, ਮੋਤਬਾਰ ਹੋਣ, ਵੀ ਤੁਸੀਂ ਅੱਗ ਲਾਉਣ ਤੋਂ ਪਹਿਲਾਂ ਇੱਕ ਵਾਰ ਆਪਦੇ ਨੇੜੇ ਦੇ ਪ੍ਰਸ਼ਾਸਨ ਨਾਲ ਜ਼ਰੂਰ ਗੱਲ ਕਰਨੀ ਹੈ, ਚਾਹੇ ਉਹ ਸਾਡਾ ਐਸ ਡੀ ਐਮ ਸਾਹਿਬਾਨ ਹੋਣ, ਐਗਰੀਕਲਚਰ ਆਫਿਸਰ ਹੋਣ, ਚਾਹੇ ਉਹ ਸਾਡੇ ਐਸ ਐਚ ਓ ਸਾਹਿਬਾਨ ਹੋਣ, ਵੀ ਉਹਨਾਂ ਨੂੰ ਅਪਰੋਚ ਕਰੋ। ਅਸੀਂ ਤੁਹਾਡੀ ਹਰ ਮੁਮਕਿਨ ਹੈਲਪ ਕਰਾਂਗੇ ਮਸ਼ੀਨ ਪ੍ਰੋਵਾਈਡ ਕਰਾਉਣ ਦੇ ਵਿੱਚ। ਕੋਈ ਵੀ ਤੁਹਾਨੂੰ ਲੱਗਦਾ ਹੈਗਾ, ਅਸੀਂ ਹਰ ਤਰੀਕੇ ਦੀ ਹੈਲਪ ਦੇ ਲਈ ਮੌਜੂਦ ਹਾਂ। ਕੋਆਪਰੇਟਿਵ ਡਿਪਾਰਟਮੈਂਟ ਵੀ ਇਸ ਵਾਰ ਬਹੁਤ ਜ਼ਿਆਦਾ ਤਨਦੇਹੀ ਦੇ ਨਾਲ ਕੰਮ ਕਰੂਗਾ। ਸਾਡੀ ਜੋ per hour usage of machinery ਹੈ, ਉਹ ਵੀ ਵਧੂਗੀ ਇਸ ਵਾਰ।
ਅੱਜ ਮੋਗਾ ਵਿਖੇ ਕਿਸਾਨ ਮੇਲਾ ਯੂਨੀਵਰਸਿਟੀ ਵੱਲੋਂ ਅਤੇ ਡਿਸਟ੍ਰਿਕਟ ਐਗਰੀਕਲਚਰ ਐਡਮਿਨਿਸਟ੍ਰੇਸ਼ਨ ਵੱਲੋਂ ਲਗਾਇਆ ਗਿਆ। ਮੀਡੀਆ ਰਾਹੀਂ ਇੱਕੋ ਬੇਨਤੀ ਕਰਨੀ ਚਾਹਾਂਗਾ, ਭਰਾਓ, ਆਪਣੇ ਪੰਜਾਬ ਨੂੰ ਸੰਭਾਲੀਏ। ਜੋ ਚੰਗਾ ਕਰ ਸਕਦੇ ਹਾਂ ਉਹਦੇ ਲਈ ਜਿੰਨਾ ਚੰਗਾ ਸੋਚ ਸਕਦੇ ਹਾਂ, ਜਿੰਨੇ ਚੰਗੇ ਯਤਨ ਜੁਟਾ ਸਕਦੇ ਹਾਂ, ਆਪਣੇ ਵੱਲੋਂ ਅਤੇ ਆਪਣੇ ਦੋਸਤਾਂ ਨੂੰ ਚੰਗੇ ਪਾਸੇ ਵੱਲ ਨੂੰ, ਵਾਤਾਵਰਨ ਨੂੰ ਸੰਭਾਲਣ ਵਾਲੇ ਪੱਖ ਤੋਂ ਸੰਭਾਲਣ ਦਾ ਯਤਨ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਜੀ ਕਿ ਜਦੋਂ ਵਾਤਾਵਰਨ ਆ ਨਾ, ਸਾਹ ਸਾਰਿਆਂ ਨੇ ਲੈਣਾ ਆਪਾਂ, ਚਾਹੇ ਮਨੁੱਖ ਹੈ ਚਾਹੇ ਜੀਵ ਜੰਤੂ ਹੈ। ਸਾਨੂੰ ਸਾਫ਼ ਹਵਾ ਚਾਹੀਦੀ ਆ, ਸਾਫ਼ ਪਾਣੀ ਚਾਹੀਦਾ, ਸਾਫ਼ ਭੋਜਨ ਚਾਹੀਦਾ। ਇਹ ਤਾਂ ਹੀ ਹੋਊਗਾ ਜੇ ਸਾਡਾ ਵਾਤਾਵਰਨ ਸਾਫ਼ ਹੋਊਗਾ। ਤੇ ਵਾਤਾਵਰਨ ਦੇ ਵਿੱਚ ਜੇ ਇੱਕ ਪਾਸੇ ਆਪਾਂ ਕਹੀਏ ਵੀ ਫੈਕਟਰੀਆਂ ਨੇ, ਵਹੀਕਲ ਨੇ, ਉਵੇਂ ਹੀ ਸਾਡੇ ਪਰਾਲੀ ਵੀ ਆ। ਤਾਂ ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਹਰੇਕ ਨੂੰ ਆਪਣੇ ਨਾਲ ਯੋਗਦਾਨ ਪਾਉਣਾ ਚਾਹੀਦਾ ਔਰ ਖਾਸ ਕਰਕੇ ਜਿਹੜੇ ਵੀਰ ਕਿਸਾਨ ਵੀਰ ਜੁੜੇ ਹੋਏ ਨੇ, ਖੇਤੀ ਨਾਲ ਜੁੜੇ ਹੋਏ ਨੇ, ਤਾਂ ਸਾਨੂੰ ਉਹ ਤਕਨੀਕਾਂ ਅਪਣਾਉਣੀਆਂ ਚਾਹੀਦੀਆਂ ਨੇ ਵੀ ਜਿਹਦੇ ਨਾਲ ਵਾਤਾਵਰਨ ਸਾਡਾ ਪਲੀਤ ਨਾ ਹੋਵੇ, ਮਿੱਟੀ ਸੰਭਲੀ ਰਵੇ, ਹਵਾ ਸਾਫ਼।
ਅੱਜ ਜੀ ਜ਼ਿਲ੍ਹਾ ਮੋਗਾ ਵਿੱਚ ਅਸੀਂ ਹਾੜੀ ਦਾ ਜਿਹੜਾ ਹੈਗਾ ਕੈਂਪ ਜਿਹੜਾ ਹੈਗਾ ਲਗਾਇਆ। ਅਸੀਂ ਕਿਸਾਨਾਂ ਨੂੰ ਅਗੇਤੀ ਜਿਹੜੀ ਹੈਗੀ ਆ ਹਾੜੀ ਦੇ ਫਸਲਾਂ ਸੰਬੰਧੀ ਜਾਣਕਾਰੀ ਦੇ ਰਹੇ ਹਾਂ। ਇਹਦੇ 'ਚ ਅਸੀਂ ਅੱਜ ਪਰਾਲੀ ਨੂੰ ਸਾਂਭ ਸੰਭਾਲ ਵਾਲੇ ਯੰਤਰ ਵੀ ਜਿਹੜੇ ਇੱਥੇ ਜਿਹੜੇ ਹੈਗੇ ਆ, ਉਹ ਸਾਰੇ ਇੱਥੇ ਇਕੱਠੇ ਮਸ਼ੀਨਾਂ ਆਈਆਂ ਤੇ ਹੋਰ ਵੀ ਹਰ ਤਰ੍ਹਾਂ ਦੀ ਜਿਹੜੀ ਜਾਣਕਾਰੀ ਦੇਣ ਵਾਸਤੇ ਕੇਵੀਕੇ ਤੇ ਸਾਡੇ ਖੇਤੀਬਾੜੀ ਵਿਭਾਗ ਦੇ ਮਾਹਰ ਜਿਹੜੇ ਉਹਨਾਂ ਨੂੰ ਅੱਜ ਸਿਖਲਾਈ ਦੇਣਗੇ।
ਅ, ਮੈਂ ਪੰਜਾਬ ਸਰਕਾਰ ਵੱਲੋਂ ਲਗਾਤਾਰ ਉਪਰਾਲਾ ਕੀਤਾ ਜਾ ਰਿਹਾ ਹੈਗਾ ਅ, ਕਿਸਾਨਾਂ ਨੂੰ ਜਾਗਰੂਕ ਕਰਨ ਲਈ ਔਰ ਅੱਜ ਮੋਗਾ ਖੇਤੀਬਾੜੀ ਵਿਭਾਗ ਵੱਲੋਂ ਕੈਂਪ ਵੀ ਲਗਾਇਆ ਜਾ ਰਿਹਾ ਲੋ- ਅ, ਕਿਸਾਨਾਂ ਨੂੰ ਸਿਖਲਾਈ ਦੇਣ ਵਾਸਤੇ। ਮੇਨ ਕੀ ਸਿਖਲਾਈ ਦਿੱਤੀ ਜਾ ਰਹੀ ਹੈ?
ਇਹ ਜਿਹੜਾ ਕੈਂਪ ਹੈ ਜੀ, ਇਹਦੇ ਵਿੱਚ ਅਸੀਂ ਹਾੜੀ ਦੀਆਂ ਫਸਲਾਂ ਬਾਰੇ ਅ, ਜਾਣਕਾਰੀ ਦੇ ਰਹੇ ਹਾਂ। ਨਾਲ ਦੀ ਨਾਲ, ਕਿਉਂਕਿ ਹੁਣ ਵਾਢੀ ਦਾ ਸੀਜ਼ਨ ਸ਼ੁਰੂ ਹੋ ਗਿਆ, ਪਰਾਲੀ ਨੂੰ ਵੀ ਕਿਵੇਂ ਸੰਭਾਲਣਾ, ਇਹਦੇ ਬਾਰੇ ਜ਼ਿਆਦਾ ਅਸੀਂ ਤਰਜੀਹ ਦੇ ਰਹੇ ਹਾਂ। ਸਾਨੂੰ ਇਸ ਵਾਰੀ ਸਰਕਾਰ ਵੱਲੋਂ ਤਿੰਨ ਸੌ ਦੇ ਕਰੀਬ ਮਸ਼ੀਨਾਂ ਮਿਲੀਆਂ ਨੇ। ਹੋਰ ਵੀ ਸਾਨੂੰ ਮਸ਼ੀਨਾਂ ਮਿਲਣਗੀਆਂ ਹਾਲੇ, ਬਟ ਅਸੀਂ ਤਿੰਨ ਸੌ ਮਸ਼ੀਨਾਂ ਦੇ ਉੱਤੇ ਸਬਸਿਡੀ ਜਾਰੀ ਕਰ ਚੁੱਕੇ ਹਾਂ। ਇਹ ਨਾ ਇਹ ਸਾਰਾ ਕੁਝ ਕਰਨ ਨਾਲ ਸਾਡੇ ਜ਼ਿਲ੍ਹੇ ਦੇ ਵਿੱਚ ਹੁਣ ਲਗਭਗ ਬਵੰਜਾ ਸੌ ਮਸ਼ੀਨਾਂ ਇਹੋ ਜਿਹੀਆਂ ਨੇ ਜਿਹੜੀਆਂ ਸਬਸਿਡੀ ਦੇ ਉੱਤੇ ਅ, ਕਿਸਾਨਾਂ ਨੂੰ ਦਿੱਤੀਆਂ ਗਈਆਂ ਨੇ।